Canadian ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋ ਚੁੱਕਿਆ ਹਾਂ। ਸਭ ਤੋਂ ਪਹਿਲਾਂ canada immigration ਦੇ ਨਾਲ ਜੁੜੀ ਹੋਈ ਇੱਕ ਖਬਰ ਦੇ ਉੱਪਰ ਝਾਤ ਪਾਉਂਦੇ ਹਾਂ। ਕੈਨੇਡਾ ਨੇ ਆਪਣੀਆਂ ਵੀਜ਼ਾ ਨੀਤੀਆਂ ਦੇ ਵਿੱਚ ਵੱਡਾ ਬਦਲਾਅ ਕੀਤਾ। ਵਿਦੇਸ਼ੀ ਵਿਦਿਆਰਥੀਆਂ ਦੇ ਲਈ ਵਰਕ ਪਰਮਿਟ ਤੋਂ ਮਾਪਿਆਂ ਦੇ ਲਈ ਸੁਪਰ ਵੀਜ਼ਾ ਤੱਕ ਦੀ ਅਪਡੇਟ ਸਾਹਮਣੇ ਨਿਕਲ ਕੇ ਆਈ ਹੈ। ਕੈਨੇਡਾ ਆਪਣੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਵਧਾਉਣ ਦੇ ਲਈ ਸਰਗਰਮੀ ਨਾਲ ਵੱਡੀਆਂ ਤੇ ਨਵੀਆਂ ਤਬਦੀਲੀਆਂ ਲਾਗੂ ਕਰ ਰਹੀ ਹੈ। ਆਰਥਿਕ ਵਿਕਾਸ ਨੂੰ ਹੁਲਾਰਾ ਦੇਣ ਦੇ ਲਈ ਵਿਦੇਸ਼ੀ ਨਾਗਰਿਕਾਂ ਦੀ ਅਹਿਮ ਭੂਮਿਕਾ ਨੂੰ ਮਾਨਤਾ ਦਿੰਦੀ ਹੋਈ ਨਜ਼ਰ ਆ ਰਹੀ ਹੈ। ਦੇਸ਼ ਦੇ ਪਹਿਲੇ ਆਪਣੀ ਜਿੱਥੇ ਦੋ ਹਜ਼ਾਰ ਤੇਈ ਤੇ ਪੱਚੀ ਦੇ ਵਿੱਚ ਇਮੀਗ੍ਰੇਸ਼ਨ ਪੱਧਰ ਯੋਜਨਾ ਸ਼ੁਰੂ ਕੀਤੀ ਹੈ। ਇਸ ਯੋਜਨਾ ਦਾ ਉਦੇਸ਼ ਦੋ ਹਜ਼ਾਰ ਪੱਚੀ ਤੱਕ ਲਗਭਗ ਪੰਜ ਲੱਖ ਪੰਜਾਹ ਹਜ਼ਾਰ ਨਵੇਂ ਸਥਾਈਆਂ ਨੂੰ ਦਾਖਲਾ ਦੇਣਾ ਹੈ। ਤੇ ਦੇਸ਼ ਦੇ ਵਿੱਚ ਜਿੱਥੇ ਵੀਜ਼ਾ ਨਿਯਮਾਂ ਦੇ ਅੰਦਰ ਵੱਡੀ ਤਬਦੀਲੀਆਂ ਬਾਰੇ ਤੁਹਾਨੂੰ ਜਾਣਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮੁੱਖ ਤੌਰ ਤੇ ਸਟੱਡੀ ਪਰਮਿਟ ਦੇ ਉੱਪਰ ਪਾਬੰਦੀਆਂ ਜੋ ਇਸ ਵਕਤ ਲਗਾ ਦਿੱਤੀਆਂ ਗਈਆਂ ਨੇ। ਆਪਣੇ ਸਟੱਡੀ ਪਰਮਿਟ ਦੀ ਵਰਤੋਂ ਦੇ ਵਿੱਚ ਖਾਸ ਕਰਕੇ ਹੁਣ ਕੁਝ ਕੁ ਲੋਕਾਂ ਦੁਆਰਾ ਸਟੱਡੀ ਪਰਮਿਟ ਦੀ ਦੁਰਵਰਤੋਂ ਕਰਨੀ ਸ਼ੁਰੂ ਹੋ ਚੁੱਕੀ ਸੀ। ਵਿਦੇਸ਼ੀ ਵਿਦਿਆਰਥੀਆਂ ਦੀ ਵਧ ਰਹੀ ਗਿਣਤੀ ਦੇ ਜਵਾਬ ਵਿੱਚ ਕੈਨੇਡਾ ਦੀ ਸਰਕਾਰ ਨੇ ਇਸ ਸਾਲ ਜੁਲਾਈ ਵਿੱਚ ਨਵੇਂ ਪ੍ਰੋਗਰਾਮ ਦੇ ਨਿਯਮ ਲਾਗੂ ਕਰ ਦਿੱਤੇ ਨੇ। ਇਹਨਾਂ ਨਿਯਮਾਂ ਦੇ ਵਿੱਚ ਸਟੱਡੀ ਪਰਮਿਟ ਦੀ ਪ੍ਰਤੀਕਿਰਿਆ ਨੂੰ ਰੋਕਣਾ ਵੀ ਸ਼ਾਮਲ ਹੈ, ਜੋ ਖਾਸ ਤੌਰ ਤੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਦੀ ਨਿਗਰਾਨੀ ਨਹੀਂ ਕਰਦੇ। ਇਹਨਾਂ ਨਵੇਂ ਨਿਯਮਾਂ ਦੇ ਤਹਿਤ ਵਿਦਿਆਰਥੀਆਂ ਨੂੰ ਜਦੋਂ ਵੀ ਉਹ ਸਕੂਲ ਬਦਲਦੇ ਨੇ, ਇੱਕ ਨਵੇਂ ਅਧਿਐਨ ਪਰਮਿਟ ਦੀ ਜਿੱਥੇ ਅਰਜ਼ੀ ਦੇਣੀ ਚਾਹੀਦੀ ਹੈ ਤੇ ਆਪਣੇ ਨਵੇਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੂੰ ਇਹ ਪ੍ਰਾਪਤ ਕਰਨਾ ਲਾਜ਼ਮੀ ਹੋਵੇਗਾ। ਤੇ ਉੱਥੇ ਇਜ਼ਰਾਈਲ ਦੇ ਨਾਗਰਿਕਾਂ ਦੇ ਲਈ ਵਰਕ ਪਰਮਿਟ ਵੀਜ਼ਾ ਵਧਾਉਣ ਦੀ ਵੀ ਜਿੱਥੇ ਇੱਕ ਵੱਡੀ ਘੋਸ਼ਣਾ ਸਰਕਾਰ ਵੱਲੋਂ ਕੀਤੀ ਗਈ ਹੈ। ਇਸ ਸਾਲ ਜੂਨ ਵਿੱਚ ਕੈਨੇਡਾ ਦੀ ਸਰਕਾਰ ਨੇ ਘੋਸ਼ਣਾ ਕੀਤੀ ਹੈ ਕਿ ਉਸਨੇ ਇਜ਼ਰਾਈਲ ਹਮਾਸ ਯੁੱਧ ਦੇ ਵਿੱਚ ਤੇ ਇਜ਼ਰਾਈਲ ਦੇ ਨਾਗਰਿਕਾਂ ਦੇ ਲਈ ਆਪਣਾ ਵਰਕ ਵੀਜ਼ਾ ਵਿਕਲਪ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਵਧਾਉਣ ਦਾ ਫੈਸਲਾ ਕਰ ਦਿੱਤਾ ਹੈ। ਤੇ ਇਸ ਪਹਿਲਕਦਮੀ ਦੇ ਵਿੱਚ ਜਿੱਥੇ ਖਾਸ ਤੌਰ ਤੇ ਫਰਵਰੀ ਵਿੱਚ ਦੋ ਹਜ਼ਾਰ ਚੌਵੀ ਨੂੰ ਇਹ ਖੋਲ੍ਹਿਆ ਗਿਆ ਸੀ ਤੇ ਇਜ਼ਰਾਈਲੀਆਂ ਅਤੇ ਇਜ਼ਰਾਈਲ ਹਮਾਸ ਯੁੱਧ ਦੌਰਾਨ ਕੰਮ ਦੇ ਵੀਜ਼ੇ ਦੀ ਅਰਜ਼ੀ ਦੇਣ ਦੀ ਇਜਾਜ਼ਤ ਦਿੱਤੀ ਗਈ ਸੀ ਤੇ ਇਸ ਸਾਲ ਜੂਨ ਤੱਕ ਇਹ ਪ੍ਰੋਗਰਾਮ ਚੱਲੇਗਾ। ਸਰਕਾਰ ਨੇ ਇਸ ਪਹਿਲਕਦਮੀ ਨੂੰ ਵਾਧੂ ਸਾਲ ਵਧਾਉਣ ਦਾ ਵੀ ਇੱਕ ਫੈਸਲਾ ਕਰ ਲਿੱਤਾ ਹੈ। ਤੇ ਉੱਥੇ ਹੀ ਗੱਲ ਕਰੀਏ ਐਂਟਰੀ ਦੀ ਸਮਾਪਤੀ ਤੇ ਪਿੰਜੀ ਦੇ ਜੋ ਵਰਕ ਪਰਮਿਟ ਨੇ, ਇਸ ਸਾਲ ਜੂਨ ਵਿੱਚ marc miller immigration ਸ਼ਰਨਾਰਥੀ ਸਿਟੀਜ਼ਨਸ਼ਿਪ ਮੰਤਰੀ ਕੈਨੇਡਾ ਨੇ ਘੋਸ਼ਣਾ ਕੀਤੀ ਕਿ ਵਿਦੇਸ਼ੀ ਨਾਗਰਿਕ ਹੁਣ ਕੈਨੇਡੀਅਨ ਸਰਹੱਦਾਂ ਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ P G W P ਲਈ ਅਰਜ਼ੀ ਨਹੀਂ ਦੇ ਸਕਣਗੇ। ਇਹ ਨਵੀਂ ਨੀਤੀ ਜਿੱਥੇ ਫਲੈਗ ਪੋਲਿੰਗ ਦੇ ਅਭਿਆਸ ਨੂੰ ਰੋਕਣ ਲਈ ਪੇਸ਼ ਕੀਤੀ ਗਈ ਹੈ। ਫਲੈਗ ਪੋਲਿੰਗ ਉਦੋਂ ਵਾਪਰਦੀ ਹੈ ਜਦੋਂ ਕੈਨੇਡਾ ਦੇ ਅਸਥਾਈ ਨਿਵਾਸੀ ਕੰਮ ਜਾਂ ਅਧਿਐਨ ਪਰਮਿਟ ਦੀਆਂ ਅਰਜ਼ੀਆਂ ਦੇ ਲਈ ਆਮ ਉਡੀਕ ਦੀ ਬਜਾਏ ਬਾਈਪਾਸ ਕਰਦੇ ਨੇ ਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਬਾਰਡਰ ਤੋਂ ਉਸੇ ਦਿਨ ਇਮੀਗ੍ਰੇਸ਼ਨ ਸੇਵਾਵਾਂ ਪ੍ਰਾਪਤ ਕਰਨ ਲਈ ਥੋੜੇ ਸਮੇਂ ਲਈ ਦੇਸ਼ ਨੂੰ ਛੱਡ ਦਿੰਦੇ ਨੇ। ਤੇ ਵਿਦੇਸ਼ੀ ਦੇਖਭਾਲ ਕਰਨ ਵਾਲਿਆਂ ਲਈ ਵੀ ਜਿੱਥੇ ਤੁਰੰਤ ਪੀਆਰ ਦਾ ਇੱਕ ਵੱਡਾ ਐਲਾਨ ਕੀਤਾ ਗਿਆ, marc miller ਨੇ ਇਮੀਗ੍ਰੇਸ਼ਨ ਰਿਫਿਊਜੀ ਐਂਡ ਸਿਟੀਜ਼ਨਸ਼ਿਪ ਨੇ ਦੋ ਨਵੇਂ ਪਾਇਲਟ ਪ੍ਰੋਗਰਾਮ ਪੇਸ਼ ਕੀਤੇ ਨੇ ਜੋ ਯੋਗ ਦੇਖਭਾਲ ਕਰਨ ਵਾਲੇ ਕੈਨੇਡਾ ਪਹੁੰਚ ਰਹੇ ਨੇ ਤੇ ਸਥਾਈ ਨਿਵਾਸ ਪੇਸ਼ਕਸ਼ ਕਰਦੇ ਨੇ। ਇਹਨਾਂ ਨਵੀਆਂ ਪਹਿਲਕਦਮੀਆਂ ਦੇ ਵਿੱਚ ਵਿਦੇਸ਼ੀ ਦੇਖਭਾਲ ਕਰਨ ਵਾਲਿਆਂ ਲਈ ਕੈਨੇਡਾ ਦੇ ਅੰਦਰ ਰੁਜ਼ਗਾਰ ਸੁਰੱਖਿਆ ਕਰਨ, ਪਹੁੰਚ ਅਤੇ ਰਿਹਾਇਸ਼ ਦੀ ਖਾਸ ਤੌਰ ਤੇ ਜਿੱਥੇ ਗੱਲ ਕੀਤੀ ਜਾਵੇ ਤਾਂ ਇਸ ਦੇ ਉੱਪਰ ਦਰਜਾ ਪ੍ਰਾਪਤ ਕਰਨ ਦੀ ਪ੍ਰਕਿਰਿਆ ਨੂੰ ਸਰਲ ਬਣਾਉਂਦੀ ਹੈ। ਤੇ ਉੱਥੇ ਦੱਸ ਦਈਏ ਕਿ ਮਾਪਿਆਂ ਤੇ ਦਾਦਾ ਦਾਦੀ ਸੁਪਰ ਵੀਜ਼ਾ ਵੀ ਸ਼ੁਰੂ ਕੀਤਾ ਗਿਆ। ਕੈਨੇਡੀਅਨ ਸਰਕਾਰ ਨੇ ਲਗਭਗ ਪੈਂਤੀ ਹਜ਼ਾਰ ਸੱਤ ਸੌ, ਇੱਕ ਵੱਡਾ ਅੰਕੜਾ ਜੋ ਸੰਭਵੀ ਤੌਰ ਤੇ ਸਪਾਂਸਰਾਂ ਨੂੰ ਸੁਪਰ ਵੀਜ਼ਾ ਖਾਸ ਤੌਰ ਤੇ ਮਾਪਿਆਂ ਨੂੰ ਤੇ ਦਾਦਾ ਦਾਦੀ ਨੂੰ ਦਿੱਤਾ ਹੈ ਤੇ ਸੱਦੇ ਭੇਜਣੇ ਜਿੱਥੇ ਸ਼ੁਰੂ ਕੀਤੇ ਤੇ ਇਹਨਾਂ ਵਿੱਚ ਮਾਪਿਆਂ ਨੂੰ ਕੈਨੇਡਾ ਲਿਆਉਣਾ ਤੇ ਦੋ ਹਜ਼ਾਰ ਵੀਹ ਦੇ ਵਿੱਚ ਅਰਜ਼ੀਆਂ ਦਿੱਤੀਆਂ ਤੇ ਇਹ ਸੱਦਾ ਪੱਤਰ ਦੀ ਵੰਡ ਇੱਕੀ ਮਈ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਕੀਤੀ ਗਈ ਸੀ। ਤੇ ਕੈਨੇਡਾ ਦੇ ਅੰਦਰ ਮਾਤਾ ਪਿਤਾ ਦਾਦਾ ਦਾਦੀ ਪ੍ਰੋਗਰਾਮ ਨੇ ਨਾਗਰਿਕ ਅਤੇ ਸਥਾਈ ਨਿਵਾਸੀਆਂ ਨੂੰ ਕਿਊਬਕ ਵਿੱਚ ਰਹਿਣ ਵਾਲੇ ਉਹਨਾਂ ਨੂੰ ਛੱਡ ਕੇ ਖਾਸ ਤੌਰ ਤੇ ਤੇ ਆਪਣੇ ਮਾਪੇ ਆਪਣਾ ਦਾਦਾ ਦਾਦੀ ਨੂੰ ਸਪਾਂਸਰ ਕਰ ਸਕਦੇ ਨੇ ਤੇ ਕੈਨੇਡੀਅਨ ਨਿਵਾਸੀ ਬਣਨ ਵਿੱਚ ਸਹਾਇਤਾ ਦਾ ਯੋਗ ਵੀ ਪ੍ਰਦਾਨ ਕਰਦੇ ਨੇ। ਤੇ ਉੱਥੇ ਦੱਸ ਦਈਏ ਕਿ ਸਟਾਰਟਅਪ ਅਤੇ ਸਵੈ ਰੁਜ਼ਗਾਰ ਲਈ ਵੀਜ਼ਿਆਂ ਦੀ ਘੱਟ ਉਡੀਕ ਸਮਾਂ, ਇਸ ਦੇ ਵਿੱਚ ਵੀ ਇੱਕ ਵੱਡਾ ਤਬਦੀਲੀ ਜਿੱਥੇ ਦੇਖਣ ਨੂੰ ਮਿਲੀ ਹੈ। ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਕੈਨੇਡਾ ਨੇ ਨਵੀਆਂ ਤਬਦੀਲੀਆਂ ਲਾਗੂ ਕੀਤੀਆਂ ਜੋ ਕੈਨੇਡਾ ਦੇ ਫੈਡਰਲ ਇਮੀਗ੍ਰੇਸ਼ਨ ਪ੍ਰੋਗਰਾਮ ਨੂੰ ਸੁਵਿਧਾਜਨਕ ਪ੍ਰਦਾਨ ਕਰਦੀਆਂ ਨੇ। Immigration Refugee and Citizenship Canada I R C C ਨੇ ਘੋਸ਼ਣਾ ਕੀਤੀ ਕਿ ਇਹਨਾਂ ਤਬਦੀਲੀਆਂ ਦਾ ਮੁੱਖ ਉਦੇਸ਼ ਪ੍ਰਤੀਕਿਰਿਆ ਦੇ ਸਮੇਂ ਨੂੰ ਘਟਾਉਣਾ, ਜਦੋਂ ਕਿ ਐਪਲੀਕੇਸ਼ਨ ਬੈਕਲਾਗ ਨੂੰ ਵੀ ਹੱਲ ਕਰਨਾ ਹੈ। ਤੇ ਇਹਨਾਂ ਤਬਦੀਲੀਆਂ ਵਿੱਚ ਸਟਾਰਟਅਪ ਜੋ ਵੀਜ਼ਾ ਪ੍ਰੋਗਰਾਮ ਦਾ ਵਾਧਾ ਸੀ, ਜਿਸ ਨਾਲ ਨਵਨੀਤਮਕਾਰੀ ਉਦਮੀ ਅਤੇ ਕੈਨੇਡੀਅਨ ਨੂੰ ਆਸਾਨ ਹੋ ਗਿਆ। ਤੇ ਉੱਥੇ ਹੀ ਲਾਸਟ ਦੇ ਵਿੱਚ ਜਿੱਥੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਾਸਤੇ ਕੰਮ ਦੀ ਸਮਾਂ ਸੀਮਾ ਜਿੱਥੇ ਚੌਵੀ ਘੰਟੇ ਕਰ ਦਿੱਤੀ ਹੈ, ਲੇਬਰ ਦੀ ਘਾਟ ਦੇ ਮੱਦੇਨਜ਼ਰ ਇਸ ਨੂੰ ਹੱਲ ਕਰਨ ਵਾਸਤੇ ਵਿਦੇਸ਼ੀ ਵਿਦਿਆਰਥੀਆਂ ਦੀ ਸਹਾਇਤਾ ਦੇ ਲਈ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ marc miller ਨੇ ਦੇਸ਼ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਵਾਸਤੇ ਉਸ ਉਦੇਸ਼ ਦੇ ਨਾਲ ਨਵੇਂ ਉਪਾਵਾਂ ਦੀ ਘੋਸ਼ਣਾ ਕੀਤੀ ਜੋ ਕੋਵਿਡ ਉੱਨੀ ਦੀ ਮਹਾਮਾਰੀ ਦੁਆਰਾ ਮਹੱਤਵਪੂਰਨ ਤੌਰ ਤੇ ਪ੍ਰਭਾਵਿਤ ਹੋਏ ਸਨ। ਅਪ੍ਰੈਲ ਦੇ ਵਿੱਚ Immigration Refugee and Citizenship Canada I R C C ਨੇ ਖੁਲਾਸਾ ਕੀਤਾ ਕਿ ਸਤੰਬਰ ਸ਼ੁਰੂ ਹੋ ਕੇ ਕੈਨੇਡਾ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਖਾਸ ਤੌਰ ਤੇ ਹਫ਼ਤੇ ਦੇ ਅੰਦਰ ਚੌਵੀ ਘੰਟੇ ਤੱਕ ਕੈਂਪਸ ਤੋਂ ਬਾਹਰ ਕੰਮ ਕਰਨ ਦੀ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਜਾਵੇਗੀ।
ਜੋ ਪਿਛਲੇ ਜੇਕਰ ਪਿਛਲੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਅੰਕੜਿਆਂ ਦੇ ਵਿੱਚ ਇਹ ਵਿਦਿਆਰਥੀ ਸਿਰਫ ਵੀਹ ਘੰਟੇ ਹੀ ਕੰਮ ਕਰ ਸਕਦੇ ਸਨ। ਸੋ ਕੈਨੇਡੀਅਨ ਸਰਕਾਰ ਕਿਤੇ ਨਾ ਕਿਤੇ ਆਪਣੀ ਜੋ ਇਮੀਗ੍ਰੇਸ਼ਨ ਪਾਲਿਸੀਜ਼ ਹੈ, ਉਹਨਾਂ ਦੇ ਵਿੱਚ ਵੱਡੀਆਂ ਤਬਦੀਲੀਆਂ ਕਰ ਰਹੀ ਹੈ ਤੇ ਕੁਝ ਕੁ ਚੀਜ਼ਾਂ ਦੇ ਉੱਪਰ ਉਹਨਾਂ ਵੱਲੋਂ ਬ੍ਰੇਕਾਂ ਵੀ ਲਗਾ ਦਿੱਤੀਆਂ ਗਈਆਂ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੇ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ aaj news wala ਦੇ ਨਾਲ।